ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਹੀ ਮੁੱਦਾ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਬਾਰੇ। ਦੁੱਖ ਬੜਾ ਹੁੰਦਾਗਾ ਕਿ ਜਦੋਂ ਕੋਈ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਗਲਤ ਬੋਲਦਾ, ਗਲਤ ਬਿਆਨਬਾਜ਼ੀ ਕਰਦਾ। ਤੇ ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀ ਕਿ ਜਿਹੜੇ ਲੋਕ ਨੇ ਇਹ ਨਿੱਤ ਨਵੇਂ ਜਿਹੜੇ ਨੇ ਭਾਦੋ ਦੀਆਂ ਜਿਵੇਂ ਖੁੰਬਾਂ ਵਾਂਗੂ ਕਹਿੰਦੇ ਹੁੰਦੇ ਆ, ਨਿਕਲਦੇ ਆਉਂਦੇ ਨੇ ਇਹ। ਕੋਈ ਕਿੱਥੋਂ ਆ ਜਾਂਦਾ, ਕੋਈ ਕਿੱਥੋਂ ਚੱਲ ਕੇ ਆ ਜਾਂਦਾ ਗਾ। ਤੇ ਇੱਕ ਮੈਂ ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਤੁਹਾਨੂੰ ਮੈਂ ਅੱਗੇ ਗੱਲਬਾਤ ਗੱਲਬਾਤ ਕਰਦਾ। ਇੱਕ ਤਾਂ ਅੱਜ ਨਵਾਂ ਬਿਆਨ ਆਇਆ, ਕਹਿੰਦਾ ਜੀ ਅੰਮ੍ਰਿਤਪਾਲ ਜਿਹੜਾ ਖਡੂਰ ਸਾਹਿਬ ਤੋਂ ਜਿੱਤਿਆ ਗਾ, ਕਹਿੰਦਾ ਉਹ ਅਸਤੀਫਾ ਦੇ ਦੇ ਤੇ ਮੇਰੇ ਬਰਾਬਰ ਕਹਿੰਦਾ ਚੋਣ ਲੜ ਲੈ। ਲੈ ਉਹ ਗੱਲ ਹੋ ਗਈ ਤਾਂ ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ, ਜਾਤ ਦੀ ਕੋਹੜ ਕਿਰਲੀ ਸਧੀਰਾਂ ਨਾਲ ਜੱਫੇ। ਕੋਹੜ ਕਿਰਲੀ ਹੁੰਦੀ ਆ, ਉਹਨੂੰ ਮਾਣ ਹੁੰਦਾ ਕਿ ਮੈਂ ਪਤਾ ਨਹੀਂ ਸਧੀਰਾਂ ਨੂੰ ਜੱਫੇ ਮਾਰ ਕੇ ਬਹਿ ਜੂੰਗੀ। ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ ਦਾ ਮਤਲਬ ਹੁੰਦਾ ਗਾ, ਕੱਲ੍ਹ ਦੀ ਜਿਹੜੀ ਭੂਤਨੀ ਬਣੀ ਹੁੰਦੀ ਆ ਉਹ ਸਿਵਿਆਂ 'ਚ ਅੱਧ ਭਾਲਦੀ ਆ ਵੀ ਮੇਰਾ ਅੱਜ ਹੀ ਅੱਧ ਅੱਧ ਹੋ ਜੇ। ਕਹਿਣ ਦਾ ਭਾਵ ਕਿ ਇਹਨਾਂ ਲੋਕਾਂ 'ਤੇ ਬੜਾ ਜਿਹੜਾ ਹੈਗਾ ਗੁੱਸਾ ਆਉਂਦਾ ਗਾ ਕਿ ਤੁਹਾਨੂੰ ਕਿਹਨੇ ਟੋਕਿਆ ਸੀ, ਤੁਹਾਨੂੰ ਰੋਕਿਆ ਕਿਹਨੇ ਸੀ ਭਾਈ ਤੁਸੀਂ ਖਡੂਰ ਸਾਹਿਬ ਤੋਂ ਸੀ ਆਪਣਾ ਇਲੈਕਸ਼ਨਾਂ ਲੜੋ। ਇਹ ਤਾਂ ਹਰ ਇੱਕ ਦਾ ਅਧਿਕਾਰ ਆ, ਹਰ ਇੱਕ ਨੂੰ ਜਿਹੜਾ ਚੋਣ ਲੜਨ ਦਾ ਅਧਿਕਾਰ ਆ, ਸਾਡਾ ਸੰਵਿਧਾਨ ਦਿੰਦਾ ਗਾ। ਅਤੇ ਜੇ ਭਾਈ ਹੁਣ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਐਡੀ ਵੱਡੀ ਜਿੱਤ ਖਡੂਰ ਸਾਹਿਬ ਵਾਸੀਆਂ ਦੇ ਨੂੰ ਆਪਣਾ ਸਲੂਟ ਆ ਮੈਂ ਸਾਰੇ ਵਾਸੀਆਂ ਦਾ। ਅਤੇ ਵੈਸੇ ਤਾਂ ਸਾਰੇ ਪੰਜਾਬ ਵਾਸੀ ਜਿਹੜੇ ਜਿੰਨਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੇ ਨੇ, ਸਾਰਿਆਂ ਦਾ ਜਿਹੜਾ ਬਹੁਤ ਵੱਡਾ ਜਿਹੜਾ ਮੁੱਲ ਅਮੁੱਲਾ ਜਿਹੜਾ ਆਪਾਂ ਕਹਿ ਦਈਏ ਮੁੱਲਾ ਯੋਗਦਾਨ ਪਾਇਆ ਗਾ, ਬਹੁਤ ਵੱਡਾ ਯੋਗਦਾਨ ਆ। ਹੁਣ ਤੁਹਾਨੂੰ ਇਹ ਗੱਲ ਜਿਹੜਾ ਵਿਸ਼ਾ ਗਾ, ਤੁਹਾਨੂੰ ਮੈਂ ਜਿਹੜੇ ਨੇ ਕੇਸ ਪਾਇਆ ਗਾ, ਮੈਂ ਉਹਦੀ ਸ਼ਕਲ ਤਾਂ ਨਹੀਂ ਦਿਖਾਉਣਾ ਚਾਹੁੰਦਾ ਸੀ ਤੁਹਾਨੂੰ। ਪਹਿਲਾਂ ਮੈਂ ਉਹਦੀਆਂ ਦੋ ਛੋਟੇ ਛੋਟੇ ਵੀਡੀਓ ਸੁਣਾਉਣਾ ਹੈਗਾ, ਫਿਰ ਤੁਹਾਨੂੰ ਮੈਂ ਤਰੀਕੇ ਨਾਲ ਗੱਲਬਾਤ ਕਰਦੇ ਆ, ਫਿਰ ਇਹਨਾਂ ਦੀ ਮੰਜੀ ਠੋਕ ਦਾਂਗਾ ਮੈਂ। ਇਹ ਤਾਂ ਨਿੱਤ ਜਿਹੜੇ ਇਹ ਚਾਂਬਲੇ ਹੋਏ ਨੇ ਲੋਕ ਆ, ਜਿਹੜੇ ਆ ਕੇ ਜਿਹੜੇ ਸਿਰਫ ਆਪਣੀ ਫੇਮ ਭਾਲਣ ਦੇ ਵਾਸਤੇ, ਮਸ਼ਹੂਰੀ ਭਾਲਣ ਦੇ ਵਾਸਤੇ ਜਿਹੜੇ ਐਵੇਂ ਡੱਬੂ ਕੁੱਤੇ ਵਾਂਗੂ ਗਊ ਗਊ ਕਰੀ ਜਾਂਦੇ ਆ। ਤੁਹਾਨੂੰ ਮੈਂ ਵੀਡੀਓ ਸੁਣਾਉਣਾ ਇਹਦੀ।
ਆ ਕੋਈ ਆ ਦਬਾਬੀ ਲੈ ਨਾਂ ਹੀ ਬੜਾ ਗਾ। ਇਹਦਾ ਤੁਸੀਂ ਮੂੰਹ ਦੇਖਿਆ ਹੈਗਾ, ਗਿਟਾਰ ਵਰਗਾ ਗਾ।
ਜਦੋਂ ਅਮ੍ਰਿਤਪਾਲ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਹੈ, ਮੈਂ ਰਿਟਰਨਿੰਗ ਆਫੀਸਰ ਨੂੰ ਉਸੇ ਪੁਆਇੰਟ ਤੇ ਇੱਕ ਪਟੀਸ਼ਨ ਫਾਈਲ ਦਾਇਰ ਕਰਕੇ ਅਮ੍ਰਿਤਪਾਲ ਦੀਆਂ ਸੋਲਾਂ ਗਲਤੀਆਂ ਜਿਹੜੀਆਂ ਹੈਗੀਆਂ ਉਹਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਗਿਣਵਾਈਆਂ। ਤਿੰਨ ਵਜੇ ਉਹਨਾਂ ਨੇ ਟਾਈਮ ਦੇ ਕੇ ਸਾਨੂੰ ਇਹ ਕਹਿੰਦੇ ਨੇ ਕਿ ਮੇਰੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ, ਮੇਰੇ ਕੋਲ ਉੱਪਰੋਂ ਦਬਾਅ ਹੈਗਾ, ਮੈਂ ਅਮ੍ਰਿਤਪਾਲ ਦੀ ਨੋਮੀਨੇਸ਼ਨ ਦੇ ਵਿੱਚ ਚਾਹੇ ਸੋਲਾਂ ਗਲਤੀਆਂ ਹੋਣ ਚਾਹੇ ਸੌ ਗਲਤੀਆਂ ਹੋਣ, ਮੈਂ ਰਿਜੈਕਟ ਨਹੀਂ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਜਦੋਂ ਅਮ੍ਰਿਤਪਾਲ ਨੇ ਆਪਣੀ ਨੋਮੀਨੇਸ਼ਨ
ਇਹਨੂੰ ਪੁੱਛਣਾ ਹੋਵੇ ਅਟਰਨ ਅਫਸਰ ਨੂੰ, ਕਹਿੰਦਾ ਮੈਂ ਕਿਹਾ ਗਾ ਵੀ ਸੋਲਾਂ ਗਲਤੀਆਂ ਨੇ, ਉਹਨਾਂ ਨੇ ਕਿਹਾ ਕਿ ਸੋਲਾਂ ਦੀ ਹੋਣ ਚਾਹੇ ਕਿੰਨੀਆਂ ਮਰਜ਼ੀ ਹੋਣ, ਚਾਹੇ ਸੌ ਹੋਣ, ਮੈਂ ਉਹਨਾਂ ਦੀ ਉਹ ਨਹੀਂ ਕਰਾਂਗਾ, ਤੁਸੀਂ ਹਾਈ ਕੋਰਟ ਵਗ ਜਾਓ। ਲੈ ਦੱਸ, ਇਹਨੂੰ ਪੁੱਛਣਾ ਹੋਵੇ, ਕਹਿੰਦਾ ਪ੍ਰੈਸ਼ਰ ਸੀ। ਕਿਹਦਾ ਪ੍ਰੈਸ਼ਰ ਸੀ? ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ, ਬੀਜੇਪੀ ਦਾ, ਆਰਐਸਐਸ ਦਾ ਜਾਂ ਕੋਈ ਹੋਰ ਪਾਰਟੀ ਦਾ ਪ੍ਰੈਸ਼ਰ ਸੀ ਅਫਸਰ ਤੇ? ਮੌਕੇ ਦੇ ਸਰਕਾਰਾਂ ਦੀ ਹੁੰਦਾ ਹੈਗਾ ਪ੍ਰੈਸ਼ਰ। ਹਾਂ, ਉਹ ਤੇ ਪ੍ਰੈਸ਼ਰ ਸੀ ਬਹੁਤ ਜ਼ਿਆਦਾ, ਇਸ ਕਰਕੇ ਉਹਨੂੰ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਦੁਬਾਰੇ ਐਨਐਸਏ ਲਗਾ ਦਿੱਤੀ। ਇਹ ਪ੍ਰੈਸ਼ਰ ਸੀ ਉਹਦੇ ਉੱਤੇ, ਉਹ ਅਫਸਰ ਦੇ ਉੱਤੇ, ਕਿ ਕਦੇ ਭਾਈ ਅਮ੍ਰਿਤਪਾਲ ਸਿੰਘ ਬਾਹਰ ਨਾ ਆ ਜਾਵੇ। ਇਹ ਪ੍ਰੈਸ਼ਰ ਸੀ ਉਸ ਅਫਸਰ ਦੇ ਉੱਤੇ। ਸੁਣ ਲਈ ਇਹਦੇ ਜਬਲੀਆਂ। ਇੱਕ ਤੁਹਾਨੂੰ ਮੈਂ ਵੀਡੀਓ ਦੀ ਹੋਰ ਸੁਣਾਉਣਾ। ਸੋਲਾਂ ਗਲਤੀਆਂ ਸੀ ਕਹਿੰਦਾ, ਪਰਸੋਂ ਚੌਥੇ ਕਹੀ ਗਿਆ ਪੰਜ ਗਲਤੀਆਂ ਨੇ, ਹੁਣ ਸੋਲਾਂ ਤੇ ਆ ਗਿਆ। ਕੱਲ੍ਹ ਨੂੰ ਐ ਨਹੀਂ ਪਤਾ ਕਿੱਥੇ ਕੁ ਜਾ ਕੇ ਉੱਪੜੂਗਾ। ਇਹਦਾ ਮੂੰਹ ਦੇਖਿਆ ਤੁਸੀਂ ਘੁੱਗੀ ਰੰਗੇ ਜਿਹਦਾ? ਫਿਰ ਗੁੱਸਾ ਤਾਂ ਆਉਂਦਾ ਯਾਰ ਵੀ ਤੁਸੀਂ ਥੋੜਾ ਇੱਕ ਸਟੈਂਡ ਤਾਂ ਰਹਿ ਪਾ, ਇੱਕ ਤੇ ਤਾਂ ਰਹਿ ਪਾ। ਤੂੰ ਕਰਦੇ ਹਾਈ ਕੋਰਟ ਕਰਦੇ, ਸੁਪਰੀਮ ਕੋਰਟ ਕਰਦੇ, ਜਿੱਥੇ ਮਰਜ਼ੀ ਕੇਸ ਕਰਦੇ, ਇਹਦਾ ਮਤਲਬ ਦਾ ਕੋਈ ਉਹ ਨਹੀਂ। ਤੁਹਾਨੂੰ ਖੁੱਲ੍ਹਾ ਕੇਸ ਕਰਨ ਦੀ ਖੁੱਲ੍ਹਾ ਹਰ, ਹਰ ਇੱਕ ਬੰਦੇ ਨੂੰ ਆਜ਼ਾਦੀ ਆ। ਤੇ ਅਟਰਨ ਅਫਸਰ ਨੂੰ ਕਹਿੰਦਾ ਮੈਂ ਉਸੇ ਵੇਲੇ ਕਿਹਾ ਸੀ। ਇਹਨੂੰ ਪੁੱਛਣਾ ਹੋਵੇ ਫਿਰ ਤੂੰ ਉਸੇ ਵੇਲੇ ਮੀਡੀਆ ਵਿੱਚ ਕਿਉਂ ਨਹੀਂ ਬੋਲਿਆ? ਤੂੰ ਉਸੇ ਵਕਤ ਹਾਈ ਕੋਰਟ ਨਹੀਂ ਜਾ ਸਕਦਾ ਸੀ, ਮੀਡੀਆ ਨੂੰ ਤਾਂ ਕਹਿ ਸਕਦਾ ਸੀ ਭਾਈ ਆਹ ਅਫਸਰ ਆਹ ਕਰਦਾਗਾ। ਇਹ ਲੋਕਾਂ ਨੇ ਸਾਰਾ ਝੂਠ ਪਲੰਦਾ ਐ ਤਿਆਰ ਕਰ ਲਿਆ, ਇੱਕ ਸਟੋਰੀ ਬਣਾਉਂਦੇ, ਜਿਸ ਤਰ੍ਹਾਂ ਪੁਲਿਸ ਸਟੋਰੀ ਬਣਾਉਂਦੀ ਆ ਉਸ ਤਰ੍ਹਾਂ ਜਿਹੜੇ ਵਕੀਲ ਨੇ ਉਹ ਸਟੋਰੀਆਂ ਬਣਾਉਂਦੇ ਨੇ। ਤੇ ਤੁਹਾਨੂੰ ਮੈਂ ਅੱਗੇ ਦੱਸ ਦਾਂਗਾ ਇਹਦੀ ਹੋਰ ਜਿਹੜਾ ਇਹ ਬੋਲਿਆਗਾ ਉਹਦੇ ਵਿੱਚ ਕੁਝ ਹੋਰ ਬੋਲੀ ਜਾਂਦਾਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆਗਾ ਕਿ ਸਾਰੇ ਜਿੰਨੇ ਮੈਂਟਲ ਪਾਗਲ ਸਾਰਾ ਜਿਹੜਾ ਪੰਜਾਬ ਦੇ ਖਾਤੇ 'ਚ ਪਾਤੇ ਰੱਬ ਨੇ ਕਿ ਚਲੋ ਵੀ ਚਲੋ ਪੰਜਾਬ ਦੇ ਵਿੱਚ, ਚਲੋ ਪੰਜਾਬ ਦੇ ਵਿੱਚ। ਕੈਨੇਡਾ ਅਮਰੀਕਾ ਤਾਂ ਕਿਸੇ ਨੂੰ ਭੇਜੇ ਹੀ ਨਹੀਂ, ਉਧਰ ਤਾਂ ਇਹਨਾਂ ਦਾ ਥਾਂ ਹੀ ਨਹੀਂ ਇਹੋ ਜਿਹੇ ਬੰਦਿਆਂ ਦਾ।
ਤੇ ਮੈਂ ਤੁਹਾਨੂੰ ਹੁਣ ਆਹ ਕਰਦਾ ਇੱਕ ਵੀਡੀਓ ਦੀ ਹੋਰ ਸੁਣਾਉਣਾ ਹੈਗਾ ਮੈਂ, ਉਹ ਸੁਣ ਲਿਓ।
ਕਿਵੇਂ ਅਮ੍ਰਿਤਪਾਲ ਨੂੰ ਸਰਕਾਰੀ ਸ਼ਹਿ ਆ, ਕਿਵੇਂ ਸਰਕਾਰੀ ਅਫਸਰ ਜਿਹੜੇ ਹੈਗੇ ਨੇ ਆਪਣੀਆਂ ਸੀਟਾਂ ਤੋਂ ਉੱਠ ਕੇ, ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹ ਜਾ ਕੇ ਤਰਨਤਾਰਨ ਖਡੂਰ ਸਾਹਿਬ ਏਰੀਏ ਦੇ ਵਿੱਚ ਅਮ੍ਰਿਤਪਾਲ ਦਾ ਪ੍ਰਚਾਰ ਕਰਦੇ ਨੇ ਤੇ ਉਸ ਤੋਂ ਬਾਅਦ ਵਾਪਸ ਜਦੋਂ ਸੀਟਾਂ ਤੇ ਆਉਂਦੇ ਨੇ, ਸਰਕਾਰ ਉਹਨਾਂ ਨੂੰ ਤਰੱਕੀਆਂ ਦਿੰਦੀ ਆ, ਸਰਕਾਰ ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਲਾਉਂਦੀ ਹੈਗੀ ਆ। ਇੱਕ ਸਰਕਾਰੀ ਅਫਸਰ ਆਪਣੀ ਸੀਟ ਤੋਂ ਉੱਠ ਕੇ ਜਾ ਕੇ ਕਿਸੇ ਕੈਂਡੀਡੇਟ ਦਾ ਚੋਣ ਪ੍ਰਚਾਰ ਨਹੀਂ ਕਰ ਸਕਦਾ, ਪਰ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਉਸ ਉਸ ਮੌਕੇ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਬੰਦ ਨੇ। ਇੱਕ ਸਰ ਇੱਕ ਜਿਹੜਾ ਕੈਂਡੀਡੇਟ ਹੈਗਾ, ਉਹ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਆਪਣਾ ਚੋਣ ਮੈਨੀਫੈਸਟੋ ਜਿਹੜਾ ਲਾਂਚ ਨਹੀਂ ਕਰ ਸਕਦਾ। ਸਾਰੇ ਕੈਂਡੀਡੇਟ ਦੇ ਉੱਤੇ ਅਗਰ ਇਹ ਕਾਨੂੰਨ ਜਿਹੜਾ ਲਾਗੂ ਸੀਗਾ ਤੇ ਇਕੱਲੇ ਅਮ੍ਰਿਤਪਾਲ ਨੂੰ ਕਿਉਂ ਛੂਟ ਸੀ? ਕੀ ਉਹਨੂੰ ਕੋਈ ਸਰਕਾਰੀ ਸ਼ੈ ਆ ਜਾਂ ਉਹਨੂੰ ਕੋਈ ਸਰਕਾਰ ਵੱਲੋਂ ਸਪੈਸ਼ਲ ਕੋਈ ਛੂਟ ਮਿਲੀ ਹੋਈ ਆ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਔਨ ਰਿਕਾਰਡ ਚੱਲਣੀਆਂ ਤੇ ਜਿੰਨੀ ਵੀ ਸਰਕਾਰੀ ਸ਼ੈ ਆ, ਜਿੰਨੇ ਵੀ ਸਰਕਾਰੀ ਆਫੀਸਰ ਨੇ ਜਾਂ ਏਜੰਸੀਆਂ ਵੱਲੋਂ ਜੋ ਵੀ ਸ਼ੈ ਆ, ਇਹ ਹੁਣ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿਵੇਂ ਅਮ੍ਰਿਤਪਾਲ ਨੂੰ ਸਰਕਾਰੀ ਸ਼ੈ ਆ।
ਲੈ, ਮੈਨੂੰ ਤਾਂ ਯਾਰ ਇਹਦੇ ਗੱਲਾਂ ਤੋਂ ਸੁਣ ਕੇ ਹਾਸੇ ਵੀ ਆਉਂਦੀ ਆ ਤੇ ਗੁੱਸਾ ਵੀ ਆਉਂਦਾਗਾ। ਕਹਿੰਦਾ ਇਹਨੂੰ ਸਰਕਾਰੀ ਸਹਿ ਆ। ਉਹ ਭਾਈ ਤੂੰ ਐਂ ਦੱਸ ਦੇ ਕਿਹੜੀ ਸਰਕਾਰ ਦੀ ਸਹਿ ਸੀ? ਤੁਹਾਨੂੰ ਐ ਵੀ ਪਤਾ ਹੋਊਗਾ, ਜੇ ਤੈਨੂੰ ਐ ਪਤਾ ਵੀ ਸਰਕਾਰੀ ਸਹਿ ਆ, ਫਿਰ ਕਹਿੰਦਾ ਏਜੰਸੀ ਦੀ ਸਹਿ ਆ। ਸਰਕਾਰੀ ਸਹਿ ਹੁੰਦੀ ਉਹ ਪਾਗਲਾ ਅਮ੍ਰਿਤਪਾਲ ਸਿੰਘ ਅੱਜ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਬੰਦ ਨਾ ਹੁੰਦਾ, ਉਹ ਤੇ ਦੁਬਾਰੇ ਐਨ ਐਸ ਏ ਨਾ ਲੱਗਦਾ ਤੇ ਉਹਨੂੰ ਸਹੁੰ ਚੁੱਕਣ ਦੇ ਲਈ ਇੰਨੇ ਤਰਲੋ ਮੱਸੀ ਨਾ ਹੋਣਾ ਪੈਂਦਾ, ਜਲੀਲ ਨਾ ਹੋਣਾ ਪੈਂਦਾ ਤੇ ਉਹਨੂੰ ਦੁਬਾਰੇ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਨਾ ਲਿਖਣੀ ਪੈਂਦੀ ਕਿ ਮੈਨੂੰ ਜਿਹੜਾ ਹੁਣ ਸੈਸ਼ਨ ਆ ਉਹਦੇ ਵਿੱਚ ਬੁਲਾਇਆ ਜਾਵੇ, ਮੇਰਾ ਹੱਕ ਆ, ਅਧਿਕਾਰ ਆ। ਕਹਿੰਦਾ ਜੀ ਸਰਕਾਰੀ ਅਫਸਰਾਂ ਨੇ ਉਹਦੇ ਤੇ ਸਰਕਾਰ ਨੇ ਦਬਾਅ ਪਾਇਆ ਹੋਇਆ ਸੀ ਕਿ ਤੁਸੀਂ ਇਹਦੇ ਜਿਹੜੇ ਇਹ ਕਾਗਜ਼ ਨੇ ਸਹੀ ਕਰੋ। ਉਸ ਉਹ ਸਰਕਾਰ ਨੇ ਕੀਤਾ ਗਾ ਜਿਹਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਾ, ਉਹ ਸਰਕਾਰ ਦਾ ਦੱਸੋ ਲੈ ਇਹ ਤੁਕ ਬਣਦੀ ਆ, ਗੱਲ ਬਣਦੀ ਆ? ਇਹ ਪਤਾ ਨਹੀਂ ਕਿੱਥੋਂ ਨਵੇਂ ਦੇ ਨਵੇਂ ਸਪੋਲੀਏ, ਸੱਪ ਸਪੋਲੀਏ ਨਿਕਲਦੇ ਨੇ। ਜਿਸ ਤਰ੍ਹਾਂ ਸੱਪ ਨਹੀਂ ਆ ਹੁਣ ਬੱਚੇ ਜਿਹੇ ਨਿਕਲਣ ਲੱਗ ਜਾਣਗੇ ਆ, ਹੁਣ ਉਹ ਰੁੱਤ ਹੁਣ ਐ ਜੀ ਆ ਗਈ ਨਾ, ਗੰਨ ਗੁੰਡੋਲੇ ਨਿਕਲਣ ਲੱਗ ਜਾਣਗੇ, ਸਪੋਲੇ ਨਿੱਕੇ ਨਿੱਕੇ ਹੁੰਦੇ ਨਹੀਂ ਐ ਤੁਰੇ ਫਿਰਦੇ ਹੁੰਦੇ ਧਰਤੀਆਂ ਤੇ, ਕਿਤੇ ਢਿੱਡ ਮਕੌੜੇ ਬਾਹਲਾ ਕੁਛ ਨਿਕਲਦਾ ਗਾ ਜਦੋਂ ਮੀਂਹ ਪੈ ਜੇ, ਖਾਸ ਕਰਕੇ ਉਦੋਂ ਤਾਂ ਬਾਹਲਾ ਕੁਛ ਨਿਕਲਦਾ। ਇਹ ਉਹ ਉਹ ਇਹ ਉਹ ਲੋਕ ਨੇ ਇਹ। ਹੁਣ ਇੱਕ ਮੀਂਹ ਪਿਆ ਗਾ, ਸਾਰੇ ਬਾਹਰ ਆ ਗਏ ਇਹ। ਜਾਣੀ ਕਿ ਭਾਈ ਅਮ੍ਰਿਤਪਾਲ ਸਿੰਘ ਅਜੇ ਤੇ ਸਰਬਜੀਤ ਸਿੰਘ ਇੱਕ ਜਿੱਤੇ ਨੇ, ਅਜੇ ਦੋ ਬੰਦੇ ਜਿੱਤੇ ਨੇ, ਸਾਰੇ ਸੱਪ ਸਪੋਲੀਏ ਬਾਹਰ ਕੱਢਿਆ ਏ। ਜੇ ਮੈਂ ਕਹਿਣਾ ਪੰਜ ਸੱਤ ਸੀਟਾਂ ਹੋਰ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਸਿੰਘ ਜਿਹੜੇ ਲੈ ਜਾਂਦੇ, ਇਹਨਾਂ ਲੋਕਾਂ ਦਾ ਹਾਲ ਕੀ ਬਣਦਾ ਆ? ਮੈਨੂੰ ਤਾਂ ਇਹ ਪਰੇਸ਼ਾਨੀ ਆ, ਜੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੇ ਹੋਰ ਉਹ ਬੰਦੇ ਨੌਜਵਾਨ ਖੜੇ ਕਰ ਦਿੰਦਾ ਤੇ ਉਹ ਜੋ ਪੰਜ ਸੱਤ ਜਿੱਤ ਜਾਂਦੇ, ਇਹਨਾਂ ਦਾ ਕੀ ਬਣਦਾ? ਇਹਨਾਂ ਨੇ ਤਾਂ ਚੀਕਾਂ ਮਾਰ ਮਾਰ ਕੇ ਰੋਣਾ ਸੀ ਉੱਚੀ ਉੱਚੀ, ਇਹਨਾਂ ਤੋਂ ਹਾਈ ਕੋਰਟ ਜਾਂ ਕਿਤੇ ਹੋਰ ਨਹੀਂ ਜਾਇਆ ਜਾਣਾ ਸੀ।
ਐ ਨਹੀਂ ਪਤਾ ਕਿਸੇ ਟੱਕਰੀ ਮਾਰਦੇ ਢਿੱਡ ਦੇ ਵਿੱਚ ਇਹ ਤੁਰੇ ਜਾਂਦੇ। ਕਿ ਪਾਗਲ ਦਾ ਕੀ ਹੁੰਦਾਗਾ ਜਦੋਂ ਬੰਦਾ ਮੈਂਟਲੀ ਅਪਸੈਟ ਹੋ ਜੇ? ਜਦੋਂ ਹੁਣ ਊਲ ਜਲੂਲ ਇਹ ਬੋਲੀ ਜਾਂਦਾਗਾ, ਕਦੇ ਆਇਆ ਜੀ ਫਲਾਨਾ ਜੀ, ਕਦੇ ਉਹਦੀਆਂ ਪੰਜ ਗਲਤੀਆਂ, ਕਦੇ ਸੋਲਾਂ ਗਲਤੀਆਂ, ਫਿਰ ਸਰਕਾਰ ਦੀ ਸਹਿ ਆ ਜੀ, ਸਰਕਾਰ ਦੇ ਬੰਦੇ ਨੇ, ਸਰਕਾਰੀ ਜਿਹੜੇ ਉਹਦੇ ਵਿੱਚ ਜਿਹੜਾ ਇਲੈਕਸ਼ਨ ਦੇ ਵਿੱਚ ਉਹਦੇ 'ਚ ਡਟ ਕੇ ਉਹਨਾਂ ਨੇ ਹਮਾਇਤ ਕੀਤੀ ਆ ਜੀ, ਸਰਕਾਰ ਦੀ ਸਹਿ ਆ, ਏਜੰਸੀ ਦੀ ਸਹਿ ਆ। ਲੈ ਦੱਸੋ, ਜੇ ਸਰਕਾਰ ਦੀ ਸਹਿ ਹੁੰਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਾਰੇ ਬੰਦੇ ਆਉਣੇ ਸੀ ਨੌਜਵਾਨ, ਭਾਈ ਅਮ੍ਰਿਤਪਾਲ ਸਿੰਘ ਆਉਣਾ ਸੀ। ਭਾਈ ਅਮ੍ਰਿਤਪਾਲ ਸਿੰਘ ਨੂੰ ਕਿਉਂ ਜਿਹੜਾ ਹੈਗਾ ਸਰਕਾਰ ਦੇ ਜਿਹੜਾ ਹੈਗਾ ਉਹਨਾਂ ਦੇ ਪਰਿਵਾਰ ਜਿਹੜਾ ਬਾਰ-ਬਾਰ ਸਰਕਾਰ ਨੂੰ ਕਹਿ ਰਹੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਹੁਣ ਤਾਂ ਜਿੱਤ ਗਿਆ, ਬਾਹਰ ਕੱਢਿਆ ਜਾਵੇ। ਕਿਉਂ ਭਾਈ ਅਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਦਾ ਰੁਖ ਕੀਤਾ, ਪਟੀਸ਼ਨ ਦਾਇਰ ਕੀਤੀ ਆ ਐਨ ਐਸ ਏ ਖਤਮ ਕਰਨ ਤੇ ਜਿਹੜਾ ਉਹਦੀ ਮੈਂਬਰਸ਼ਿਪ ਆ ਜਿਹੜੀ ਕਿ ਉਹਨੂੰ ਜਿਹੜਾ ਬਹਾਲ ਜਿਹੜਾ ਰੱਖਿਆ ਗਿਆ। ਉਹ ਐਮਪੀ ਜਿੱਤੇ ਨੇ, ਐਮਪੀ ਬਣ ਗਏ, ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿੱਤ ਗਏ, ਕਰੀਬ ਸਾਢੇ ਚਾਰ ਲੱਖ ਤੋਂ ਪਲੱਸ ਵੋਟ ਪਈ ਆ। ਤੇ ਲੋਕ ਸਭਾ ਦੇ ਸਪੀਕਰ ਨੂੰ ਉਹਨਾਂ ਨੇ ਚਿੱਠੀ ਲਿਖਤੀ ਕਿ ਮੈਨੂੰ ਜਿਹੜਾ ਲੋਕ ਸਭਾ ਦੇ ਵਿੱਚ ਜਿਹੜਾ ਬੋਲਣ ਦਾ ਜਿਹੜਾ ਸੌਰੀ ਸੈਸ਼ਨ ਦੇ ਵਿੱਚ ਬੋਲਣ ਦਾ ਜਿਹੜਾ ਮੈਨੂੰ ਮੌਕਾ ਦਿੱਤਾ ਜਾਵੇ ਕਿ ਮੇਰਾ ਸੰਵਿਧਾਨ ਹੱਕ ਆ ਇਹ, ਤੇ ਮੈਂ ਖਡੂਰ ਸਾਹਿਬ ਵਾਸੀਆਂ ਦੀ ਜਿਹੜੀ ਆਪਣਾ ਹੈਗਾ ਗਾ ਤੇ ਖਡੂਰ ਸਾਹਿਬ ਵਾਸੀਆਂ ਤੇ ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਚੰਗੀ ਤਰ੍ਹਾਂ ਮੈਂ ਜਿਹੜਾ ਹੈਗਾ ਮੁੱਦਿਆਂ ਨੂੰ ਚੱਕ ਸਕਾਂ। ਇਹ ਨਿੱਤ ਨਵੇਂ ਕੱਲ੍ਹ ਹੋਰ ਹੀ ਜਨੌਰ ਜਿਹਾ ਤੁਹਾਨੂੰ ਦਿਖਾਇਆ ਸੀ ਮੈਂ, ਦੇਖਿਆ ਤੁਸੀਂ ਕੱਲ੍ਹ? ਉਹ ਉਹ ਲਾਲ ਜਿਹਾ ਮੈਂ ਉਹਦੇ ਉੱਤੇ ਲਾਇਆ ਸੀ ਮੂੰਹ ਦੇ ਉੱਤੇ, ਲੈ ਉਹ ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਾ ਆਇਆ। ਉਹ ਉਦੋਂ ਇੱਕ ਕਹਿੰਦਾ ਜੀ ਹੁਣ ਮੈਨੂੰ ਚੋਣ, ਕਹਿੰਦਾ ਉਹ ਵੀਡੀਓ ਮੈਥੋਂ ਪਤਾ ਨਹੀਂ ਕਿੱਧਰ ਵਗ ਗਈ, ਕਹਿੰਦਾ ਜੀ ਅਮ੍ਰਿਤਪਾਲ ਸਿੰਘ ਅਸਤੀਫਾ ਦੇ ਦੇ, ਮੇਰੇ ਨਾਲ ਚੋਣ ਲੜ ਕੇ ਦਿਖਾਵੇ। ਲੈ ਮੈਨੂੰ ਉਹ ਤੇ ਕੱਲ੍ਹ ਦੀ ਹਾਸੀ ਆਈ ਜਾਂਦੀ ਆ, ਮੈਂ ਰਾਤ ਉਹਦੀ ਵੀਡੀਓ ਦੇਖੀ ਸੀ, ਉਹ ਢੋਡਰ ਕਾਂ ਵਰਗਾ ਉਹਦਾ ਮੂੰਹ ਸੀ। ਜੇ ਤੁਹਾਨੂੰ ਮੈਂ ਦਿਖਾ ਦਿੰਦਾ ਤੁਸੀਂ ਸੱਚੀ ਮੁੱਚੀ ਕਹਿਣਾ ਸੀ ਤਾਂ ਯਾਰ ਢੋਡਰ ਕਾਂ ਹੀ ਆ, ਐਡਾ ਵੱਡਾ ਤਾਂ ਮੂੰਹ ਸੀ। ਉਹ ਮੇਰਾ ਮੈਕ 'ਚ ਹੱਥ ਵੱਜਿਆ, ਤੁਹਾਨੂੰ ਮੈਂ ਦਿਖਾਉਂਦਾ ਸੀ, ਐਡਾ ਵੱਡਾ ਤਾਂ ਉਹਦਾ ਮੂੰਹ ਸੀ, ਆ ਮੇਰੀ ਬਾਂਹ ਜਿੱਡਾ ਐਡਾ ਵੱਡਾ ਨੱਕ ਸੀ ਉਹਦਾ, ਜਿਹੜਾ ਆਪਾਂ ਟਿੰਡੇ ਨਹੀਂ ਕਹਿੰਦੇ, ਟਿੰਡੇ ਜਦੋਂ ਆਪਾਂ ਨਰਮੇ ਦੇ ਵਿੱਚ ਚੁੱਕਦੇ ਆਪਣੇ ਫੜਾ ਫੜਾ ਵੱਜਦੇ ਆ, ਨਾਸਾਂ ਸੀ ਜਿਹੜੀਆਂ ਉਹਨਾਂ ਦੀਆਂ। ਇਹ ਲੋਕਾਂ ਦਾ ਮੇਰਾ ਹੁਣ ਕਹਿਣ ਦਾ ਭਾਵ ਕਿ ਜਿਨ੍ਹਾਂ ਦਾ ਕੋਈ ਮੂੰਹ ਨਹੀਂ, ਕੋਈ ਸਿਰ ਨਹੀਂ, ਜਿਨ੍ਹਾਂ ਦਾ ਕੋਈ ਇਨਸਾਨੀਅਤ ਦੇ ਨਾਲ ਕੋਈ ਆਪਣਾ ਨਾਤਾ ਜੁੜਦੇ ਨਹੀਂ, ਕਿਸੇ ਦਾ ਕਾਵਾਂ ਨਾਲ ਜੁੜਦਾ, ਕਿਸੇ ਦਾ ਗਟਾਰਾਂ ਨਾਲ ਜੁੜਦਾ, ਕਿਸੇ ਘੁੱਗੀਆਂ ਨਾਲ, ਕਿਸੇ ਦਾ ਫਲਾਨੇ ਨਾਲ, ਕਿਸੇ ਧੌਂਕੇ ਨਾਲ, ਸਾਰੇ ਬਘਿਆੜ ਬਿੱਲੇ ਇਕੱਠੇ ਹੋ ਗਏ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਨਾਂ ਤੇ। ਅਮ੍ਰਿਤਪਾਲ ਸਿੰਘ ਖਾਲਸਾ ਨੇ ਸਾਰਿਆਂ ਦਾ ਜਿਹੜਾ ਇਹਨਾਂ ਦਾ ਜਾਣੀ ਕਿ ਵੋਟਾਂ ਜਿੱਤ ਕੇ, ਸੀਟ ਜਿੱਤ ਕੇ ਇਹਨਾਂ ਲੋਕਾਂ ਦਾ ਜੀਣਾ ਹਰਾਮ ਹੋਇਆ ਪਿਆ। ਪਤਾ ਨਹੀਂ ਕਿਉਂ ਇਹਨਾਂ ਦੇ ਅੱਗੇ ਅੱਗ ਇਹਨਾਂ ਦੇ ਢਿੱਡ ਦੇ ਵਿੱਚ ਕਿਉਂ ਲੱਗੀ ਆ। ਭਾਈ ਅਮ੍ਰਿਤਪਾਲ ਸਿੰਘ ਨੇ ਇਹਨਾਂ ਦਾ ਮਾੜਾ ਕੀ ਕਰ ਦਿੱਤਾ ਜਾਂ ਬਾਕੀ ਸਿੰਘਾਂ ਨੇ ਮਾੜਾ ਕੀ ਕਰ ਦਿੱਤਾ? ਤੇ ਇੱਕ ਬੋਲਦਾ ਭਾਈ ਸਰਬਜੀਤ ਸਿੰਘ ਦਾ ਜਿਹੜਾ ਡੋਪ ਟੈਸਟ ਹੋਣਾ ਚਾਹੀਦਾ। ਲੈ ਦੱਸ, ਉਹ ਕਿਸੇ ਸੰਸਥਾ ਦਾ ਪ੍ਰਧਾਨ ਆ, ਉਹ ਸ਼੍ਰੋਮਣੀ ਕਮੇਟੀ ਦਾ ਉਹ ਮੈਂਬਰ ਆ, ਸ਼੍ਰੋਮਣੀ ਕਮੇਟੀ ਦਾ ਗ੍ਰੰਥੀ ਆ ਉਹ, ਤੇ ਤੁਹਾਡਾ ਟੈਸਟ ਉਹਨੂੰ ਡੋਪ ਟੈਸਟ ਤੁਹਾਡਾ ਹੋਣਾ ਚਾਹੀਦਾ। ਜੇ ਮੈਂ ਇਹੋ ਜਿਹੇ ਸ਼ਬਦ ਹੁਣ ਬੋਲ ਨਹੀਂ ਸਕਦਾ, ਜਿਹੜੇ ਕੀ ਦੱਸਾਂ ਮੈਂ ਤੁਹਾਨੂੰ, ਜਿਹੜੇ ਦੋ ਦੋ ਜਨਾਨੀਆਂ ਲਈ ਫਿਰਦੇ ਨੇ, ਉਹ ਲੋਕ ਕਹਿੰਦੇ ਨੇ ਜਿਨ੍ਹਾਂ ਦਾ ਆਪ ਦਾ ਕਰਤਾਰ ਕਰਦਾਰ ਜਿਹੜਾ ਜ਼ੀਰੋ ਆ, ਉਹ ਲੋਕ ਲੈ ਮੱਤਾਂ ਦਿੰਦੇ ਨੇ। ਮੈਂ ਤਾਂ ਹੈਰਾਨ ਹੋਇਆ ਪਿਆ ਯਾਰ ਵੀ ਯਾਰ ਇੱਕ ਬੰਦੇ ਮਗਰ ਸਾਰਾ ਤੁਸੀਂ ਜਿਹੜਾ ਜਿੰਨੀ ਉਹੀ ਗੱਲ ਲੱਲ ਪੱਲ ਜਿੰਨਾ ਤੁਸੀਂ ਜਿਹੜਾ ਗੰਦ ਪੰਦ ਸਾਰਾ ਇਕੱਠਾ ਹੋ ਕੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਭੜਾਸ ਕੱਢ ਰਿਹਾ ਹੈਗਾ। ਉਹ ਵੋਟਾਂ ਦੇ ਨਾਲ ਜਿੱਤਿਆ, ਲੋਕਾਂ ਨੇ ਜਿਤਾਇਆ ਹੈਗਾ, ਵਿਸ਼ਵਾਸ ਕੀਤਾ ਉਹਦੇ ਉੱਤੇ, ਉਹ ਕੋਈ ਐਵੇਂ ਧੱਕੇ ਦੇ ਨਾਲ ਨਹੀਂ ਉਹ ਬਣਿਆ ਐਮਪੀ। ਹੁਣ ਇਹਨਾਂ ਦਾ ਰੋਣਾ ਕਿਉਂ ਨਿਕਲਦਾਗਾ? ਹੁਣ ਇਹਨਾਂ ਨੂੰ ਐ ਹੋ ਗਿਆ ਕਿ ਕਿਤੇ ਹੁਣ ਭਾਈ ਅਮ੍ਰਿਤਪਾਲ ਸਿੰਘ ਨੇ ਪਟੀਸ਼ਨ ਪਾਈ ਆ ਜਿਹੜਾ ਹਾਈ ਕੋਰਟ ਦੇ ਵਿੱਚ, ਉਹ ਬਾਹਰ ਆ ਗਿਆ। ਜੇ ਉਹਨੇ ਪੰਜਾਬ ਦੇ ਮੁੱਦਿਆਂ ਉੱਤੇ ਗੱਲ ਕਰਨੀ ਆ, ਪੰਜਾਬ ਦੇ ਪਾਣੀਆਂ ਤੇ ਗੱਲ ਕਰਨੀ ਆ, ਪੰਜਾਬ ਦੀ ਨੌਜਵਾਨੀ ਤੇ ਗੱਲ ਕਰਨੀ ਆ ਜਿਹੜੀ ਬਾਹਰ ਤੁਰੀ ਜਾਂਦੀ ਆ, ਪੰਜਾਬ ਦੀ ਉਸ ਨੌਜਵਾਨੀ ਤੇ ਗੱਲ ਕਰਨੀ ਆ ਜਿਹੜੀ ਨਸ਼ੇ ਦੇ ਨਾਲ ਮਰ ਰਹੀ ਆ, ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਆ ਉਹਨਾਂ ਤੇ ਗੱਲ ਕਰਨੀ ਆ, ਪੰਜਾਬ ਦੇ ਜਿਹੜਾ ਛੋਟਾ ਕਿਸਾਨ ਆ ਜਾਂ ਸਾਡੇ ਮਜ਼ਦੂਰ ਭਾਈ ਨੇ ਜਿਨ੍ਹਾਂ ਦਾ ਘਰ ਦਾ ਹਾਲਤ ਜਿਹੜੀ ਆ ਗੁਜ਼ਾਰਾ ਹੈਗਾ ਬੜੀ ਮੁਸ਼ਕਲ ਨਾਲ ਚੱਲ ਰਿਹਾ, ਤੇ ਕਈ ਘਰਾਂ ਦੇ ਜਿਹੜੇ ਕੋਠੇ ਚੋਈ ਜਾਂਦੇ ਨੇ, ਗਰੀਬਾਂ ਦੇ ਸੱਤਾਂ ਚੋਈ ਜਾਂਦੀਆਂ ਨੇ, ਸਰਕਾਰਾਂ ਨੇ ਸਾਰ ਨਹੀਂ ਲੈਤੀ। ਸਿਰਫ ਆ ਆਟਾ ਦਾਲ, ਆਟਾ ਦਾ ਕੀ ਦੇਣਾ ਸੀ, ਆ ਸਿਰਫ ਪੰਜ ਕਿੱਲੋ ਜਿਹੜੀ ਕਣਕ ਦੇ ਦਿੱਤੀ। ਲੈ ਸ਼ਰਮ ਕਰੋ ਮਾੜੀ ਮੋਟੀ ਯਾਰ, ਇਹ ਗਰੀਬਾਂ ਦਾ ਮਜ਼ਾਕ ਨਹੀਂ ਤੇ ਹੋਰ ਕੀ ਆ ਵੀ ਪੰਜ ਕਿੱਲੋ ਪੰਜ ਕਿੱਲੋ ਇਹਨਾਂ ਨੂੰ ਦੱਸ ਦਿਆਂ ਕਿ ਤੁਹਾਨੂੰ ਦਸ ਕਿੱਲੋ ਅਸੀਂ ਦਿੰਦੇ ਹਾਂ, ਤੁਸੀਂ ਮਹੀਨਾ ਕੱਢ ਕੇ ਦਿਖਾ ਦਿਓ। ਉਹ ਪੰਜ ਸੱਤ ਜੀ ਨੇ ਪਰਿਵਾਰ ਦੇ, ਪੰਜ ਪੰਜ ਕਿੱਲੋ ਦੇ ਲਾ ਕੇ ਫੇਰ ਵੀ ਕਿਵੇਂ ਗੁਜ਼ਾਰਾ ਹੋਊਗਾ? ਕਹਿਣ ਦਾ ਭਾਵ ਕਿ ਸਾਰੇ ਜਿਹੜੇ ਲੋਕ ਨੇ ਇਹ ਸਰਕਾਰਾਂ ਦੇ ਜਿਹੜੇ ਸਰਕਾਰਾਂ ਨੇ ਜ਼ੁਲਮ ਕਰ ਰਹੀਆਂ ਨੇ, ਸਰਕਾਰਾਂ ਅੱਤਿਆਚਾਰ ਕਰ ਰਹੀਆਂ ਨੇ, ਸਰਕਾਰਾਂ ਗਰੀਬਾਂ ਦਾ ਜਿਹੜਾ ਹੱਕ ਮਾਰ ਰਹੀਆਂ ਨੇ। ਗਰੀਬ ਅੱਜ ਮੁਹਤਾਜ ਹੋਏ ਪਏ ਨੇ, ਬਿਮਾਰੀ ਕਿੰਨੀ ਤੜਫ ਰਹੇ ਨੇ, ਕਿਸੇ ਦਾ ਗਰੀਬੀ ਕਿੰਨੀ, ਕਿਸੇ ਦਾ ਝੁਕਾ ਨਹੀਂ।
ਕਿ ਭਾਈ ਫਲਾਨਾ ਦੇ ਘਰੇ ਦਵਾਈ ਨਹੀਂ, ਫਲਾਨੇ ਦੀ ਕੁੜੀ ਜਿਹੜੀ ਲੜਕੀ ਆ ਉਹ ਵਿਆਹੁਣ ਵਾਲੀ ਆ, ਅਸੀਂ ਉੱਧਰ ਨਿਗਾਹ ਮਾਰ ਲਈਏ। ਤੇ ਹੋਰ ਅਨੇਕਾਂ ਲੱਖਾਂ ਮੁੱਦੇ ਨੇ ਵੀ ਅਸੀਂ ਉੱਧਰ ਝਾਕ ਲਈਏ। ਨਹੀਂ, ਬਸ ਈਰਖਾ, ਈਰਖਾ ਦੀ ਜਿਹੜੇ ਅੱਗ ਵਿੱਚ ਇਹ ਲੋਕ ਨੇ ਸੜ ਚੁੱਕੇ ਨੇ, ਸੜ ਰਹੇ ਨੇ ਈਰਖਾ ਦੇ ਅੱਗ ਦੇ ਵਿੱਚ। ਮੈਂ ਤੁਹਾਨੂੰ ਜਿਹੜਾ ਬਾਰ-ਬਾਰ ਇਹ ਇਹਨਾਂ ਲੋਕਾਂ ਦਾ ਜਿਹੜਾ ਗਿਣਾ ਰਿਹਾ ਕਿ ਇਹ ਜਿਹੜੀਆਂ ਮੈਂ ਪਹਿਲਾਂ ਦੱਸਦਾ ਸੀ, ਇਹ ਕਾਲ ਅੰਗਿਆਰੀਆਂ ਪੰਜਾਬ ਦੇ ਵਿੱਚ ਹੁੰਦੀਆਂ ਨੇ, ਹਰ ਮਜ਼ਹਬ ਦੇ ਵਿੱਚ ਹੁੰਦੀਆਂ ਨੇ, ਹਰ ਕਮਿਊਨਿਟੀ ਦੇ ਵਿੱਚ ਹੁੰਦੀਆਂ ਨੇ, ਸਿੱਖ ਕੌਮ ਦੇ ਵਿੱਚ ਵੀ ਆ। ਸਿੱਖ ਕੌਮ ਦੇ ਵਿੱਚ ਤਾਂ ਸ਼ਾਇਦ ਮੈਨੂੰ ਲੱਗਦਾ ਜ਼ਿਆਦਾ ਹੋ ਗਈ, ਇਹਨਾਂ ਤੋਂ ਤਾਂ ਧਰਮਰਾਜ ਵੀ ਦੁਖੀ ਹੋ ਗਿਆ। ਤਾਂ ਰੋਜ਼ ਦੇ ਉੱਥੇ ਦਸ ਦਸ ਵੀਹ ਵੀਹ ਜਾਂਦੇ ਆ ਮਰ ਕੇ। ਉਹ ਧਰਮਰਾਜ ਕਹਿੰਦਾ ਇਹਨਾਂ ਦਾ ਮੈਂ ਲੇਖਾ ਕਿਵੇਂ ਕਰਾਂ, ਇਹਨਾਂ ਨੇ ਤਾਂ ਪਾਪ ਤੇ ਗੁਨਾਹ ਹੀ ਇੰਨੇ ਕੀਤੇ ਹੋਏ ਨੇ ਇਹਨਾਂ ਲੋਕਾਂ ਨੇ। ਹੁਣ ਧਰਮਰਾਜ ਝਾਕਦਾ ਗਾ ਇਹਨਾਂ ਕਿੰਨੀ ਆ, ਕੋਈ ਬਟੇਰੇ ਵਰਗੇ ਮੂੰਹ ਵਾਲਾ ਆ ਜਾਂਦਾ, ਕੋਈ ਆ ਜਨੌਰ ਵਰਗੇ ਮੂੰਹ ਵਾਲਾ ਆ ਜਾਂਦਾ ਗਾ, ਕੋਈ ਗਿਟਾਰ ਵਰਗੇ ਮੂੰਹ ਵਾਲਾ ਆ ਜਾਂਦਾ। ਇਹ ਲੋਕਾਂ ਦਾ ਜਿਹੜਾ ਇਹ ਮਰ ਕੇ ਇੱਥੋਂ ਜਾਂਦੇ ਆ ਨਾ ਪ੍ਰਮਾਤਮਾ, ਤੇ ਇਹਨਾਂ ਤੋਂ ਧਰਮਰਾਜ ਵੀ ਦੁਖੀ ਹੋਇਆ ਪਿਆ ਵੀ ਇਹਨਾਂ ਨੇ ਕਰਕੇ ਕੀ ਆਇਆ, ਇਹ ਗੰਦ ਕੀ ਘੋਲ ਕੇ ਆਏ ਨੇ, ਕੜੀ ਕੀ ਘੋਲ ਕੇ ਆਏ ਨੇ ਇਹ ਪੰਜਾਬ ਦੀ ਧਰਤੀ ਉੱਤੇ, ਜਿੱਥੇ ਸਾਡੇ ਗੁਰੂਆਂ ਦਾ ਜਨਮ ਹੋਇਆਗਾ, ਜਿੱਥੇ ਆਪਾਂ ਗੁਰੂਆਂ ਦੀ ਧਰਤੀ ਆ, ਪਵਿੱਤਰ ਧਰਤੀ ਹੈ ਇਹ, ਸਾਡੇ ਸ਼ਹੀਦਾਂ ਦਾ ਡੁੱਲਿਆ ਖੂਨ ਇਸ ਪੰਜਾਬ ਦੀ ਧਰਤੀ ਉੱਤੇ। ਅਸੀਂ ਉਹਨਾਂ ਦੀ ਗੱਲ ਨਹੀਂ ਕਰਨੀ, ਅਸੀਂ ਉਹਨਾਂ ਦੇ ਫਲਸਫੇ 'ਤੇ ਚੱਲਣਾ ਨਹੀਂ, ਅਸੀਂ ਆਪਣਾ ਰਾਗ ਅਲਾਪਣਾ। ਤੇ ਮੈਂ ਤੁਹਾਨੂੰ ਹੁਣ ਇਹਨਾਂ ਦਾ ਕੀ ਉਹ ਕਰਾਂ, ਮੈਂ ਤੁਹਾਨੂੰ ਜਿਹੜੀ ਉਹ ਨਵੀਂ ਵੀਡੀਓ ਆਈ ਇੱਕ, ਉਹ ਜਿਹੜਾ ਦਿਖਾਊਂਗਾ ਤੁਹਾਨੂੰ ਮੈਂ, ਉਹਦੇ ਨਾਲ ਫਿਰ ਆਪਾਂ ਚਰਚਾ ਕਰਾਂਗੇ। ਉਹਨੇ ਕਾਫੀ ਜ਼ਹਿਰ ਜੀ ਉਹਨੇ ਵੀ ਖਾਸੀ ਉਗਲੀ ਆ, ਸੱਪ ਵਾਂਗੂ ਬ- ਬਲੇਵੇਂ ਜਿਹੇ ਉਹ ਵੀ ਵਾਹ ਵਾਹ ਖਾਧੇ ਨੇ ਉਹਨੇ। ਤੇ ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਤੁਹਾਡਾ ਧੰਨਵਾਦ ਸਾਰਿਆਂ ਦਾ, ਤੁਸੀਂ ਬਹੁਤ ਮੇਰੀ ਵੀਡੀਓ ਨੂੰ ਪ੍ਰੇਮ ਕਰਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਰਿਣੀ ਹਾਂ। ਤੁਹਾਡੇ ਮੋਹ ਪਿਆਰ ਕਰਕੇ ਹੀ ਅਸੀਂ ਮੈਂ ਬੋਲ ਰਿਹਾ ਗਾ, ਕਿਉਂਕਿ ਜੇਕਰ ਤੁਸੀਂ ਮੈਨੂੰ ਸੁਣਦੇ ਹੋ, ਕਮੈਂਟ ਕਰਦੇ ਹੋ ਆਪਣੇ ਟਾਈਮ ਕੱਢ ਕੇ, ਕਿਉਂਕਿ ਕਮੈਂਟ ਕਰਨਾ ਅੱਜ ਕੱਲ੍ਹ ਬਹੁਤ ਵੀ ਜਿਹੜਾ ਹੈਗਾ ਲੋਕਾਂ ਦੇ ਬਿਜੀ ਆ ਕਿ ਵਾਹਿਗੁਰੂ ਵੀ ਲਿਖਣਾ ਬਹੁਤ ਲੋਕਾਂ ਲਈ ਮੁਸ਼ਕਲ ਹੋਇਆ ਪਿਆ। ਤੁਸੀਂ ਫਿਰ ਵੀ ਬਹੁਤ ਵਧੀਆ ਜਿਹੜਾ ਕਮੈਂਟ ਕਰ ਰਹੇ ਹੋ। ਇੱਕ ਦੋ ਤੁਹਾਨੂੰ ਦੱਸਦੇ ਆ ਕਿ ਵਿੱਚ ਕਮੈਂਟ ਕਰਨ ਵਾਲੇ ਹੁੰਦੇ ਨੇ, ਕਾਲੰਗਿਆਰੀ ਹੁੰਦੀ ਆ, ਉਹਨਾਂ ਦਾ ਆਪਾਂ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ। ਉਹਨਾਂ ਨੂੰ ਜਿਹੜਾ ਕੁਛ ਕਰਨਾ, ਉਹਨਾਂ ਨੂੰ ਜਿਹੜਾ ਜੋ ਮਰਜ਼ੀ ਲਿਖੀ ਜਾਣ, ਕਿਉਂਕਿ ਜਦੋਂ ਕਹਿੰਦੇ ਹੁੰਦੇ ਆ ਕਿ ਪਰਮਾਤਮਾ ਕਿਸੇ ਵੱਲ ਹੋਵੇ, ਜਿਸ ਤੋਂ ਸੰਗਤ ਜਿਹੜੀ ਆ, ਗੁਰੂ ਨੇ ਕਿਹਾ ਕਿ ਸੰਗਤ ਜਿਹੜੀ ਇੱਕੀ ਵਿਸਵੇ ਸੰਗਤ ਨੂੰ ਦੱਸਿਆ ਗਿਆ, ਗੁਰੂ ਨੂੰ ਵੀਹ ਵਿਸਵੇ ਦੱਸਿਆ, ਸੰਗਤ ਮੇਰੇ ਦੇ ਨਾਲ ਆ। ਨੱਬੇ ਨੜਿਨਵੇਂ ਪਰਸੈਂਟ ਜਿਹੜੇ ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਇੱਕ ਦੋ ਪਰਸੈਂਟ ਲੋਕਾਂ ਦਾ ਮੈਂ ਇਹਨਾਂ ਦਾ ਕੀ ਗਿਲਾ ਕਰਨਾਗਾ। ਇਹਨਾਂ ਨੂੰ ਕੱਢ ਲੈਣ ਦੇ ਭੜਾਸ ਇਹਨਾਂ ਦੇ ਅੰਦਰ ਜਿਹੜਾ ਜੋ ਜ਼ਹਿਰ ਬਣਿਆ ਪਿਆਗਾ, ਕੀ ਆ ਮਾੜਾ ਮੋਟਾ ਇਹਨਾਂ ਦਾ ਨਾੜੀ ਨੂੜੀ ਕੋਈ ਖੁੱਲ੍ਹ ਜਾਵੇ। ਤੁਸੀਂ ਇਸ ਵੀਡੀਓ ਤੇ ਲਾਇਕ ਕਮੈਂਟ ਕਰਨੇ ਨੇ ਕਿ ਇਹਨਾਂ ਲੋਕਾਂ ਦੇ ਅੰਦਰ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਇੰਨਾ ਸਾੜਾ ਕਿਉਂ ਆ।
ਕਿਉਂ ਲੋਕ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਭਾਈ ਅਮ੍ਰਿਤਪਾਲ ਸਿੰਘ ਤੇ ਇਲਜ਼ਾਮ ਲਾ ਰਹੇ ਨੇ? ਜਦੋਂ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਤੋਂ ਬਾਹਰ ਸੀ, ਕੋਈ ਨਹੀਂ ਭੌਂਕਿਆ ਸੀ, ਸਾਰੇ ਚੁੱਪਚਾਪ ਬੈਠੇ ਸੀ। ਜਦੋਂ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਤੇ ਆ ਗਿਆ ਤੇ ਇਹਨਾਂ ਨੇ ਕਾਵਾਂ ਰੋਲੀ ਪਾਈ ਹੋਈ ਆ ਤੇ ਕੂੰਜਾਂ ਵਾਂਗੂ ਕਿਆਂ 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 ਕਰਦੇ ਕਿਤੇ ਉੱਧਰ ਲੰਘ ਜਾਂਦੇ ਆ, ਉੱਧਰ ਲੰਘ ਜਾਂਦੇ ਆ। ਕਹਿਣ ਦਾ ਭਾਵ ਕਿ ਇਹ ਲੋਕਾਂ ਦੇ ਅੰਦਰ ਐਡਾ ਪਤਾ ਨਹੀਂ ਕੀ ਦਰਦ ਮਚਾ ਦਿੱਤਾ ਉਸ ਨੌਜਵਾਨ ਨੇ। ਤੁਹਾਨੂੰ ਕੋਈ ਬੁਰਾ ਲੱਗਦਾ, ਤੁਸੀਂ ਦੱਸ ਸਕਦੇ ਹੋ, ਖੁੱਲ੍ਹ ਕੇ ਕਮੈਂਟ ਕਰੋ। ਜਾਂ ਤਾਂ ਸਾਨੂੰ ਜੀ ਪਤਾ ਹੈਗਾ, ਧਮਕਾ ਪਤਾ, ਜੇ ਤੁਹਾਨੂੰ ਪਤਾ ਤਾਂ ਦੱਸੋ। ਜੇ ਹੁਣ ਤੁਸੀਂ ਭਕਾਈ ਮਾਰਨੀ ਆ ਕੇ, ਉਹਦਾ ਕੀ ਫਾਇਦਾ? ਹੁਣ ਇਹਦੇ ਵਾਂਗੂ ਪਹਿਲਾਂ ਪੰਜ ਗਲਤੀਆਂ, ਸੋਲਾਂ ਗਲਤੀਆਂ, ਸਰਕਾਰ ਦਾ ਬੰਦਾ ਜੀ, ਏਜੰਸੀ ਦਾ ਬੰਦਾ। ਲੈ, ਜੇ ਸਰਕਾਰ ਦਾ ਬੰਦਾ ਹੁੰਦਾ, ਉਹ ਤੇ ਐਨ ਐਸ ਏ ਦੁਆਰੇ ਨਹੀਂ ਲੱਗਦੀ ਸੀ, ਉਹਨੂੰ ਤੁਰੰਤ ਜਿਹੜਾ ਬਾਹਰ ਕੱਢਿਆ ਜਾਂਦਾ ਸੀ, ਕੱਢ ਦੇਣਾ ਸੀ ਤੇ ਉਹਨੂੰ ਸਹੁੰ ਚੁਕਾਉਣ ਦੇ ਵਾਸਤੇ ਨਾ ਜਲੀਲ ਨਾ ਕੀਤਾ ਜਾਂਦਾ ਤੇ ਉਹਨੂੰ ਹਾਈ ਕੋਰਟ ਦੇ ਵਿੱਚ ਪਟੀਸ਼ਨ ਨਾ ਪਾਉਣੀ ਪੈਂਦੀ। ਧੰਨਵਾਦ ਸਾਰਿਆਂ ਦਾ ਤੇ ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।